ਜਸਵੰਤ ਦਾ ਸੁਪਰ ਸੀਡਰ ਦਿਖਾਉਣਾ ਅੱਜ ਤੁਹਾਨੂੰ 8 ਫੁੱਟਾ 855 ਪ੍ਰੋ ਟੈੱਕ ਦੇ ਉੱਤੇ, ਤੇ ਰਤਨਗੜ੍ਹ ਪਿੰਡ ਦੇ ਵਿੱਚ ਪਹੁੰਚਿਆ, ਧਰਮਗੜ੍ਹ ਦੇ ਨੇੜੇ Sunam ਏਰੀਆ। ਤੇ ਬਈ ਕਦੋਂ ਤੋਂ ਚੱਲ ਰਿਹਾ ਆਪਣੇ ਕੋਲੇ?
ਇਹਨੂੰ ਹੋ ਗਿਆ ਵੀਰੇ ਹਫ਼ਤਾ ਕੁ ਲਿਆਂਦੇ ਨੂੰ।
ਠੀਕ ਹੈ, ਤੇ ਕਿਵੇਂ ਆ ਸਫਾਈ ਵਗੈਰਾ?
ਪਹਿਲਾਂ ਸਫਾਈ ਬਹੁਤ ਵਧੀਆ ਵੀਰੇ, ਤੁਸੀਂ ਚੈੱਕ ਕਰ ਸਕਦੇ ਹੋ।
ਸਫਾਈ ਤੁਹਾਡੇ ਸਾਹਮਣੇ ਆ। ਤੇ ਬਈ ਕਿੰਨੀ ਐਵਰੇਜ ਪਾਉਣ ਦਾ, ਕਿੰਨਾ ਕੁ ਤੇਲ ਢਾਲਦਾ ਕਿੱਲੇ ਦਾ?
ਇਹ 8, 8.5 ਲੀਟਰ ਮੈਕਸੀਮਮ।
ਠੀਕ ਆ, ਮੈਕਸੀਮਮ ਵੀ ਵੱਧੋ ਵੱਧ ਕਿੰਨੀ ਪਰਾਲੀ ਆ ਜੇ?
ਹਾਂ, ਜੇ ਹਾਂ ਜ਼ਿਆਦਾ ਪਰਾਲੀ 'ਚ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਸਕਦਾ।
ਹਾਂ, 9 ਖਾਜੂ ਹੱਦ ਵੀ 8 ਕੁ ਲੀਟਰ ਦੀ ਐਵਰੇਜ ਪਾਈ ਜਾਂਦਾ।
ਹਾਂ ਹਾਂ ਹਾਂ, ਬਾਕੀ ਰੈਲਾ ਬਹੁਤ ਚੱਲਦਾ, ਅਸੀਂ ਪਹਿਲਾਂ ਇਹਨਾਂ ਦਾ ਰੂਟਾਵੀਟਰ ਵਰਤਦੇ ਰਹੇ ਹਾਂ।
ਤੇ ਠੀਕ ਹੈ, ਕਿੰਨਾ ਚਿਰ ਹੋ ਗਿਆ ਰੂਟਾਵੀਟਰ ਨੂੰ?
ਹਾਂ, ਰੈਲਾ ਬਹੁਤ ਚੱਲਦਾ। ਰੂਟਾਵੀਟਰ ਨੂੰ ਹੋ ਗਏ ਸਾਡੇ ਕੋਲ 3-4 ਸਾਲ ਹੋ ਗਏ।
ਠੀਕ ਹੈ, ਵੀ ਪਹਿਲਾਂ ਇਹਨਾਂ ਦਾ ਰੂਟਾਵੀਟਰ ਵਧੀਆ ਰੈਲਾ ਚੱਲਦਾ ਤੁਹਾਡੇ ਲਵੇ, ਉਹਨੂੰ ਦੇਖ ਕੇ ਸੁਪਰ ਸੀਡਰ ਲਿਆ।
ਹਾਂ ਹਾਂ, ਸੁਪਰ ਸੀਡਰ ਲਿਆ ਗਾ।
ਠੀਕ ਆ, ਇਹਦੇ ਵਿੱਚ ਕੋਈ ਕੰਪਲੇਂਟ ਤਾਂ ਨਹੀਂ ਆਈ ਹਾਲੇ ਤੱਕ?
ਨਹੀਂ, ਹਾਲੇ ਤੱਕ ਕੋਈ ਕੰਪਲੇਂਟ ਨਹੀਂ ਆਈ।
ਠੀਕ ਆ, ਤੇ ਗਰਾਰੀ ਕਿਹੜੀ ਚੱਲਦੀ ਆਪਣੀ?
ਉਹ ਗਰਾਰੀ ਇਹ 'ਤੇ ਚੱਲਦੀ ਹੈਗੀ 17-18 ਦੀ ਹੈ ਨਾ, 17-18 ਦੀ ਗਰਾਰੀ।
17 18 ਦੀ ਗਰਾਰੀ ਚੱਲਦੀ ਆ ਬਾਈ? 17 ਪੀਟੀ ਵਾਲੀ ਸਾਈਡ, 17 ਪੀਟੀ ਵਾਲੀ ਸਾਈਡ ਤੁਸੀਂ 17 18 ਦੀ ਗਰਾਰੀ ਪਾ ਕੇ ਸਫਾਈ ਦੇਖ ਸਕਦੇ ਹੋ।
ਹਾਂਜੀ।
ਤੇ ਕੋਈ ਲੋਡ ਤਾਂ ਨਹੀਂ ਜ਼ਿਆਦਾ ਟਰੈਕਟਰ ਤੇ?
ਨਹੀਂ, ਕੋਈ ਲੋੜ ਨਹੀਂ ਵੀਰੇ।
ਠੀਕ ਹੈ, ਜਿਵੇਂ 8 ਫੁੱਟਾ ਪਾਇਆ 855 ਮਗਰ, 50 HP ਦਾ ਟਰੈਕਟਰ ਹੈ ਇਹ, ਵੀ ਕੋਈ ਪਤਾ ਨਹੀਂ ਲੱਗਦਾ ਖਾਸ।
ਨਾ ਨਾ, ਕੋਈ ਲੋੜ ਨਹੀਂ ਹੈਗਾ ਜ਼ਿਆਦਾ। ਹਾਂ ਜੀ, ਹਾਂਜੀ। ਨਹੀਂ ਨਹੀਂ,
ਠੀਕ ਆ, ਸਫਾਈ ਵਗੈਰਾ ਬਹੁਤ ਵਧੀਆ। ਬਾਕੀ ਤੁਹਾਨੂੰ ਪਤਾ ਜਸਵੰਤ ਦਾ ਨਾਮ ਵਿਕਦਾ, ਪਾਊਡਰ ਕੋਟਿੰਗ ਪੇਂਟ ਹੈ। ਤੇ ਵੱਡੀ ਗੱਲ ਵੀ ਇਹਦਾ ਹੁਣ ਰੋਟਾਵੇਟਰ ਵੀ ਆਹ ਦਿਖਾ ਦੇ ਜ਼ੂਮ ਕਰਕੇ, ਦੋ ਪਿੰਨਾਂ ਕੱਢ ਕੇ ਬਸ ਇਕੱਲਾ ਕਿੱਲੀਆਂ ਕੱਢ ਕੇ ਇਹਦਾ 5-7 ਮਿੰਟਾਂ ਦੇ ਵਿੱਚ ਹੀ ਆਪਾਂ ਰੋਟਾਵੇਟਰ ਚਾਹੇ ਇੱਥੇ ਖੜ੍ਹੇ ਦੇ ਹੀ ਬਣਾ ਲਈਏ। ਤੇ ਕੱਟ ਵਾਲਾ ਰੋਲਾ ਦਿੱਤਾ ਕੰਪਨੀ ਨੇ। ਹੋਰ ਇਹਦੇ ਵਿੱਚ ਮਕੈਨੀਕਲ ਸੀਲਾਂ, ਪਾਊਡਰ ਕੋਟਿੰਗ ਪੇਂਟ ਵਗੈਰਾ ਦੀ ਕੋਈ ਦਿੱਕਤ ਨਹੀਂ, ਬਾਹਰੇ ਖੜ੍ਹਾ ਰਹੇ ਅੰਦਰ ਖੜ੍ਹਾ ਰਹੇ, ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ। ਵੀ ਕਹਿ ਦਈਏ ਵੀ ਜਿਹੜੀ ਮਰਜ਼ੀ ਕੰਪਨੀ ਦੇ ਤੁਸੀਂ ਬਰਾਬਰ ਕੰਪੇਅਰ ਕਰਕੇ ਦੇਖ ਸਕਦੇ ਹੋ। ਇੱਕ ਸਭ ਤੋਂ ਵੱਡੀ ਗੱਲ, ਜਦੋਂ ਗਰਾਰੀਆਂ ਚੇਂਜ ਕਰਨੀਆਂ ਹੁੰਦੀਆਂ ਨੇ ਟੇਢਾ ਕਰਨਾ ਪੈਂਦਾ ਬਈ ਹਰੇਕ ਸੁਪਰ ਸੀਡਰ।
ਹਾਂਜੀ।
ਇਹਨੂੰ ਕੱਲ੍ਹ ਜਿਵੇਂ ਹਾਂ ਨਾਰਮਲ ਜਿਹਾ, ਕਿਉਂਕਿ ਇਹਦੇ ਗੇਅਰ ਵੀ ਟੇਪਰ ਕਰਕੇ ਲਾਇਆ ਵੀ ਇਹਨੂੰ ਜ਼ਿਆਦਾ ਆਪਾਂ ਨੂੰ ਤੰਗ ਹੋਣ ਦੀ ਲੋੜ ਨਹੀਂ।
ਨੋਰਮਲ ਜਿਹਾ ਟੇਢਾ ਕੀਤਾ ਸੀਗਾ, ਜ਼ਰੂਰਤ ਨਹੀਂ। ਹਾਂ,
ਬਾਕੀ ਕੱਟ ਵਾਲਾ ਰੂਲਾ ਕਣਕ ਦੀ ਜਰਮੀਨੇਸ਼ਨ ਵਾਸਤੇ ਜਿਹੜੀ ਬਹੁਤ ਵਧੀਆ ਚੀਜ਼ ਹੈ। ਹੋਰ ਜਸਵੰਤ ਦੀ ਸਰਵਿਸ ਬਹੁਤ ਵਧੀਆ, ਤੁਸੀਂ ਕਦੋਂ ਵੀ ਇਹਨਾਂ ਨੂੰ ਬੁਲਾ ਸਕਦੇ ਹੋ, ਆਪਣੇ ਖੇਤ ਦੇ ਵਿੱਚ ਆ ਕੇ ਸਰਵਿਸ ਦੇਣਗੇ। ਤੇ ਬਾਈ ਆਏ ਨੇ ਪਹਿਲੇ ਫੋਨ 'ਤੇ?
ਹਾਂਜੀ ਹਾਂਜੀ, ਪਹਿਲੇ ਫੋਨ 'ਤੇ ਆਏ ਸੀਗੇ ਕੱਲ੍ਹ ਆ ਗਏ ਸੀਗੇ।
ਠੀਕ ਹੈ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹੁਣ ਸਪਰਿੰਗਾਂ ਦੀ ਜਗ੍ਹਾ 'ਤੇ ਇਹਨਾਂ ਨੇ ਜੈਕ ਦੇ ਤੇ, ਇਹ ਵੀ ਬਹੁਤ ਵਧੀਆ ਅਪਡੇਟ ਕੀਤੀ ਆ।
ਹਾਂਜੀ, ਜੈਕ ਦੇ ਤੇ। ਹਾਂ,
ਹੋਰ ਕੋਈ ਵੀ ਜਾਣਕਾਰੀ ਲਈ ਸਕਰੀਨ 'ਤੇ ਚੱਲਦਾ ਨੰਬਰ ਆ, ਸੰਪਰਕ ਕਰ ਸਕਦੇ ਹੋ, ਚੱਲਦਾ ਦੇਖ ਸਕਦੇ ਹੋ। ਬਾਕੀ ਇੱਥੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਾਰੇ ਕਿਤੇ ਪੰਜਾਬ ਦੇ ਵਿੱਚ ਤੁਹਾਨੂੰ ਜਸਵੰਤ ਦਾ ਸੁਪਰ ਸੀਡਰ ਦੇਖਣ ਨੂੰ ਮਿਲ ਜੂ। ਰੀਸੇਲ ਵੈਲਿਊ ਬਹੁਤ ਜ਼ਿਆਦਾ, ਵੀ ਕੱਲ੍ਹ ਨੂੰ ਵੇਚਣਾ ਮਾਰਕੀਟ ਦੇ ਵਿੱਚ ਪੂਰਾ ਨਾਮ ਹੈ। ਜਦੋਂ ਮਰਜ਼ੀ ਇਹਨੂੰ ਜੇ ਨਹੀਂ ਵੀ ਵਿਕਦਾ ਮੇਰੇ ਨੰਬਰ 'ਤੇ ਜਦੋਂ ਮਰਜ਼ੀ ਬਾਇਓ 'ਚ ਨੰਬਰ ਕੱਢ ਕੇ ਫੋਨ ਲਾ ਲਿਓ, ਆਪਾਂ ਲੈ ਲਾਂਗੇ। ਇਹ ਸੁਪਰ ਸੀਡਰ ਦੀ ਮਾਰਕੀਟ ਵੀ ਬਹੁਤ ਆ, ਚੱਲਦਾ ਵੀ ਰੈਲਾ, ਸਰਵਿਸ ਵੀ ਵਧੀਆ, ਸਾਰਾ ਕੁਛ ਇੱਕ ਨੰਬਰ ਹੈ ਬਾਈ, ਤਾਂ ਹੀ ਬਾਈ ਹੋਰਾਂ ਨੇ ਲੈਤਾ।
ਇੱਕ ਨੰਬਰ ਹੈ।
ਬਾਕੀ ਸਕਰੀਨ 'ਤੇ ਚੱਲਦਾ ਨੰਬਰ ਆ, ਸੰਪਰਕ ਕਰ ਸਕਦੇ ਹੋ। ਧੰਨਵਾਦ।